ਪੰਥਕ ਧਿਰਾਂ ਦਾ ਵੀ ਇੱਥੇ ਇੱਕ ਵੱਡਾ ਚੈਲੰਜ ਵੀ ਹੋਵੇਗਾ ਔਰ ਆਉਣ ਵਾਲੀ ਭਵਿੱਖ ਦੀ ਰਾਜਨੀਤੀ ਵੀ ਇਸ ਤੋਂ ਨਿਕਲ ਸਕਦੀ ਹੈਗੀ, ਕਿਉਂਕਿ ਪੰਥ ਨੇ ਇੱਕੋ ਹੀ ਕੈਂਡੀਡੇਟ ਦਿੱਤਾ ਹੈ ਬਗੈਰ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਵੀ ਚੈਲੰਜ ਹੈਗਾ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ, ਉਧਰੋਂ ਪੁਨਰ ਸੁਰਜੀਤ ਅਕਾਲੀ ਦਲ, ਕਿਵੇਂ ਇਹ ਸਾਰੇ ਨੂੰ ਦੇਖਦੇ?
ਖਾਲਸਾ ਪੰਥ ਹੁਣ ਤੱਕ ਜੇ ਆਹ ਦਿੱਲੀ ਵਾਲੇ ਲਾਲਿਆਂ ਨੂੰ ਉਹਨੇ ਵੋਟ ਪਾਈ ਆ, ਸਿਰਫ ਪੰਥ ਦਾ ਕੋਈ ਬਦਲ ਨਾ ਹੋਣ ਕਰਕੇ ਪਾਈ ਆ। ਜੇ ਪੰਥ ਇੱਕ ਸੁਚੱਜਾ ਤੇ ਇਮਾਨਦਾਰ ਔਰ ਜਜ਼ਬੇ ਵਾਲਾ ਬਦਲ ਪੇਸ਼ ਕਰ ਦੇਵੇ ਹੈ ਨਾ, ਸੋ ਉਹਦੇ ਚੋਂ ਇਹ ਹੈਗਾ ਵੀ ਪੰਥ ਆ ਜਿਹੜਾ ਇਹਨਾਂ ਦੇ ਨਾਲ ਖੜਾ ਸਕਦਾ। ਔਰ ਸਾਡੇ ਕੋਲ ਕੁਝ ਖਬਰਾਂ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਕਿਸੇ ਨਾ ਕਿਸੇ ਤਰ੍ਹਾਂ ਸੰਪਰਕ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨਾਲ ਕਰਵਾਇਆ ਗਿਆ ਹੈਗਾ। ਸੋ ਉਹਨਾਂ ਦੀ ਗੱਲਬਾਤ ਹੋਣ ਬਾਰੇ ਵੀ, ਅੱਧੇ ਘੰਟੇ ਦੀ ਗੱਲਬਾਤ ਹੋਣ ਬਾਰੇ ਵੀ ਸਾਡੇ ਕੋਲ ਜਿਹੜੀ ਹੈਗੀ ਆ ਜਾਣਕਾਰੀ ਪਹੁੰਚੀ। ਦੂਸਰੇ ਪਾਸੇ ਜੇ ਇਹ ਧਿਰ ਨੂੰ ਝਟਕਾ ਲੱਗਦਾ, ਇਹਦੇ ਵਿੱਚ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਜਾਂ ਈਵਨ ਸ਼੍ਰੋਮਣੀ ਅਕਾਲੀ ਦਲ ਵੀ ਤਿੰਨਾਂ ਦਾ ਕੋਲੈਬੋਰੇਸ਼ਨ ਹੋ ਜਾਂਦਾ ਹੈਗਾ, ਸੋ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਮਾਇਤ ਆ ਜਿਹੜੀ ਦੇ ਜਾਂਦੇ ਹੈਗੇ ਆ। ਉਹਦੇ ਚੋਂ ਫਿਰ ਇਹ ਨਹੀਂ ਹੋਏਗਾ ਵੀ ਉਹ ਦਿਲ ਢਾਹ ਲੈਣਗੇ, ਉਹਨਾਂ ਲਈ ਚੈਲੰਜ ਹੋਏਗਾ ਵੀ ਉਹ ਫਿਊਚਰ ਵਿੱਚ ਵੀ ਵੀ ਉਹ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਵੀ ਇਹ ਤਿੰਨੋਂ ਧਿਰਾਂ ਨੇ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਨੂੰ ਹਰਾਉਣ ਲਈ। ਉਹਦੇ ਚੋਂ ਫਿਰ ਬਹੁਤ ਇਮਾਨਦਾਰੀ, ਬੜੀ ਜਿਹੜੀ ਫੋਕਸਡ ਜਿਹੜੀ ਹੈਗੀ ਆ ਇਲੈਕਸ਼ਨ ਕੈਂਪੇਨ ਔਰ ਫੋਕਸਡ ਪ੍ਰੋਪੇਗੈਂਡਾ ਤੇ ਫੋਕਸਡ ਵਿਜ਼ਨ ਡਾਕੂਮੈਂਟ ਜਿਹਦੇ ਵਿੱਚ ਸਿੱਖ ਸਰੋਕਾਰ ਫਸਟ ਹੋਣ।
ਸਿੰਘ ਜੀ, ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੀਆਂ ਇਹ ਚੋਣਾਂ ਹੈਗੀਆਂ ਨੇ, ਸੰਭਾਵਨਾਵਾਂ ਇਹਦੇ ਵਿੱਚ ਕੀ ਹੈਗੀਆਂ ਨੇ, ਕੀ ਕਿਉਂਕਿ ਹਰੇਕ ਪਾਰਟੀ ਹੀ ਆਪਾਂ ਦੇਖਿਆ ਕਿ ਚੋਣ ਨੂੰ ਜਿਹੜਾ ਬੜਾ ਸੀਰੀਅਸਲੀ ਲੈ ਰਹੀ ਹੈ, ਖਾਸ ਕਰਕੇ ਜੇ ਆਪਾਂ ਕਹੀਏ ਕਿ ਆਮ ਆਦਮੀ ਪਾਰਟੀ ਜਿਨ੍ਹਾਂ ਦਾ ਅਜੇ ਸਵਾ ਕੁ ਸਾਲ ਡੇਢ ਸਾਲ ਬਾਕੀ ਹੈਗਾ ਹੈ, ਤੇ ਦੂਜੇ ਬੰਨੇ ਜਿਹੜਾ ਹੈ ਪੰਥਕ ਧਿਰਾਂ ਦਾ ਵੀ ਇੱਥੇ ਇੱਕ ਵੱਡਾ ਚੈਲੰਜ ਵੀ ਹੋਵੇਗਾ ਔਰ ਆਉਣ ਵਾਲੀ ਭਵਿੱਖ ਦੀ ਰਾਜਨੀਤੀ ਵੀ ਇਸ ਤੋਂ ਨਿਕਲ ਸਕਦੀ ਹੈਗੀ, ਕਿਉਂਕਿ ਪੰਥ ਨੇ ਇੱਕੋ ਹੀ ਕੈਂਡੀਡੇਟ ਦਿੱਤਾ ਹੈ ਬਗੈਰ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਵੀ ਚੈਲੰਜ ਹੈਗਾ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ, ਉਧਰੋਂ ਪੁਨਰ ਸੁਰਜੀਤ ਅਕਾਲੀ ਦਲ, ਕਿਵੇਂ ਇਹ ਸਾਰੇ ਨੂੰ ਦੇਖਦੇ ਹੋ?
ਹਾਂਜੀ ਹਾਂਜੀ, ਸੋ ਇਹ ਕਾਫੀ ਵੱਡੀਆਂ ਜਿਹੜੀਆਂ ਸੰਭਾਵਨਾਵਾਂ ਨੇ। ਸੋ ਜੇ ਤਾਂ ਵਾਰਿਸ ਪੰਜਾਬ ਦੀ ਜਥੇਬੰਦੀ ਔਰ ਪੁਨਰ ਸੁਰਜੀਤ ਅਕਾਲੀ ਦਲ ਜੇ ਭਵਿੱਖ ਦੀਆਂ ਚੋਣਾਂ ਵਿੱਚ ਇੱਕ ਸਾਂਝਾ ਮੁਹਾਜ਼ ਬਣਾ ਕੇ ਚੱਲਦੇ ਹੈਗੇ ਆ, ਤਾਂ ਖਾਲਸਾ ਪੰਥ ਆ ਜਿਹੜਾ, ਕਿਉਂਕਿ ਖਾਲਸਾ ਪੰਥ ਹੁਣ ਤੱਕ ਜੇ ਆਹ ਦਿੱਲੀ ਵਾਲੇ ਲਾਲਿਆਂ ਨੂੰ ਉਹਨੇ ਵੋਟ ਪਾਈ ਆ, ਸਿਰਫ ਪੰਥ ਦਾ ਕੋਈ ਬਦਲ ਨਾ ਹੋਣ ਕਰਕੇ ਪਾਈ ਆ। ਜੇ ਪੰਥ ਇੱਕ ਸੁਚੱਜਾ ਤੇ ਇਮਾਨਦਾਰ ਔਰ ਜਜ਼ਬੇ ਵਾਲਾ ਬਦਲ ਪੇਸ਼ ਕਰ ਦੇਵੇ ਹੈ ਨਾ, ਸੋ ਉਹਦੇ ਚੋਂ ਇਹ ਹੈਗਾ ਵੀ ਪੰਥ ਆ ਜਿਹੜਾ ਇਹਨਾਂ ਦੇ ਨਾਲ ਖੜਾ ਸਕਦਾ। ਸੋ ਤਰਨਤਾਰਨ ਦੀ ਸੀਟ ਕਿਉਂਕਿ ਦੋਵੇਂ ਧਿਰਾਂ ਸਾਂਝੇ ਮੁਹਾਜ਼ ਵਿੱਚ ਲੜ ਰਹੀਆਂ ਨੇ ਔਰ ਸਾਡੇ ਕੋਲ ਕੁਝ ਖਬਰਾਂ ਨੇ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਕਿਸੇ ਨਾ ਕਿਸੇ ਤਰ੍ਹਾਂ ਸੰਪਰਕ ਵੀ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਨਾਲ ਕਰਵਾਇਆ ਗਿਆ ਹੈਗਾ। ਸੋ ਉਹਨਾਂ ਦੀ ਗੱਲਬਾਤ ਹੋਣ ਬਾਰੇ ਵੀ, ਅੱਧੇ ਘੰਟੇ ਦੀ ਗੱਲਬਾਤ ਹੋਣ ਬਾਰੇ ਵੀ ਸਾਡੇ ਕੋਲ ਜਿਹੜੀ ਹੈਗੀ ਆ ਜਾਣਕਾਰੀ ਪਹੁੰਚੀ ਹੈ। It means ਜੇ ਸਾਂਝਾ ਅਲਾਇੰਸ ਬਣ ਜਾਂਦਾ ਹੈਗਾ ਦੋਵਾਂ ਧਿਰਾਂ ਦਾ, ਸੋ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੁਨਰ ਸਰਜੀਤ ਅਕਾਲੀ ਦਲ ਵਿੱਚ ਸਾਰੇ ਲੋਕ ਹੀ ਪੰਥਕ ਨੇ, ਉਹਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਨੇ, ਪਰ ਸਾਲ ਸਵਾ ਸਾਲ ਦੇ ਦੌਰਾਨ ਜਿਸ ਤਰ੍ਹਾਂ ਗਿਆਨੀ ਜੀ ਸਰਗਰਮੀ ਕਰ ਰਹੇ ਆ, Giani Harpreet Singh ਜੀ ਮੀਟਿੰਗਾਂ ਕਰ ਰਹੇ ਆ, ਉਹਦੇ ਚੋਂ ਜਿਹੜੇ ਕੁਝ ਸ਼ੱਕੀ ਮਿਜਾਜ ਵਾਲੇ ਆਪਾਂ ਕਹਿ ਸਕਦੇ ਲੀਡਰ ਹੈਗੇ ਆ, ਉਹਨਾਂ ਨੂੰ ਦਰਕਨਾਰ ਕੀਤਾ ਜਾ ਸਕਦਾ।
ਜੀ।
ਉਹਨਾਂ ਦੀ ਜਗ੍ਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਗਰੁੱਪ ਵੱਲੋਂ ਜਾਂ ਹੋਰ ਪੰਥਕ ਗਰੁੱਪਾਂ ਵੱਲੋਂ ਜਿਹੜੀਆਂ ਹੈਗੀਆਂ ਕੋਈ ਚੰਗੇ ਉਮੀਦਵਾਰ, ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਸਟੇਟਸਮੈਨ ਵਗੈਰਾ ਹੋਣ, ਸਿੱਖਾਂ ਨੂੰ ਸਟੇਟਸਮੈਨ ਜਿਹੜੇ ਹੈਗੇ ਆ ਉਹਨਾਂ ਦੀ ਲੋੜ ਹੈਗੀ ਆ, ਸੋ ਉਸ ਤਰ੍ਹਾਂ ਦਾ ਮੁਹਾਜ ਬਣ ਸਕਦਾ ਹੈਗਾ। ਦੂਸਰੇ ਪਾਸੇ ਜੇ ਇਹ ਧਿਰ ਨੂੰ ਝਟਕਾ ਲੱਗਦਾ, ਇਹਦੇ ਵਿੱਚ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਜਾਂ ਈਵਨ ਸ਼੍ਰੋਮਣੀ ਅਕਾਲੀ ਦਲ ਵੀ ਤਿੰਨਾਂ ਦਾ ਕੋਲੈਬੋਰੇਸ਼ਨ ਹੋ ਜਾਂਦਾ ਹੈਗਾ, ਸੋ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹਮਾਇਤ ਆ ਜਿਹੜੀ ਦੇ ਜਾਂਦੇ ਹੈਗੇ ਆ, ਉਹਦੇ ਚੋਂ ਫਿਰ ਇਹ ਨਹੀਂ ਹੋਏਗਾ ਵੀ ਉਹ ਦਿਲ ਢਾਹ ਲੈਣਗੇ, ਉਹਨਾਂ ਲਈ ਚੈਲੰਜ ਹੋਏਗਾ ਵੀ ਉਹ ਫਿਊਚਰ ਵਿੱਚ ਵੀ ਵੀ ਉਹ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਵੀ ਇਹ ਤਿੰਨੋਂ ਧਿਰਾਂ ਨੇ ਜਿਹੜੀਆਂ ਇਕੱਠੀਆਂ ਹੋ ਸਕਦੀਆਂ ਸਾਨੂੰ ਹਰਾਉਣ ਲਈ। ਉਹਦੇ ਚੋਂ ਫਿਰ ਬਹੁਤ ਇਮਾਨਦਾਰੀ, ਬੜੀ ਬੜ ਜਿਹੜੀ ਫੋਕਸਡ ਜਿਹੜੀ ਹੈਗੀ ਆ ਇਲੈਕਸ਼ਨ ਕੈਂਪੇਨ ਔਰ ਫੋਕਸਡ ਪ੍ਰੋਪੇਗੈਂਡਾ ਤੇ ਫੋਕਸਡ ਵਿਜ਼ਨ ਡਾਕੂਮੈਂਟ, ਜਿਹਦੇ ਵਿੱਚ ਸਿੱਖ ਸਰੋਕਾਰ ਫਸਟ ਹੋਣ, ਇੰਡੀਅਨ ਨੈਸ਼ਨਲਿਜ਼ਮ ਨਾਲੋਂ ਸਿੱਖ ਨੈਸ਼ਨਲਿਜ਼ਮ ਦੀ ਪ੍ਰਮੁੱਖਤਾ ਵਾਲਾ ਜਿਹੜਾ, ਜਾਂ ਖਾਸ ਕਰਕੇ ਅਨੰਦਪੁਰ ਸਾਹਿਬ ਦੇ ਮਤੇ ਦੀ ਛਾਂ ਵਿੱਚ, ਹਨਾ, ਸੋ ਜਿਹੜਾ ਵੱਧ ਅਧਿਕਾਰ ਦੇਣ ਵਾਲਾ ਫੈਡਰਲ ਢਾਂਚੇ ਦਾ ਅਸੀਂ ਵਾਰ-ਵਾਰ ਕਿਹਾ, ਜਿਹੜੀ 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 ਵੋਟ ਪੋਲਿਟਿਕਸ ਹੈ ਉਹਦੇ ਵਿੱਚ ਜਿਹੜੇ ਉਹ ਲੋਕ ਸਰਗਰਮ ਨੇ ਉਸ ਤਰ੍ਹਾਂ ਦੀ ਵੋਟ ਪੋਲਿਟਿਕਸ ਕੀਤੀ ਜਾਵੇ ਵੀ ਸਰਕਾਰ ਦੇ ਜਬਾੜੇ ਹੇਠ ਆ ਕੇ ਸਾਡੇ ਨੌਜਵਾਨਾਂ ਦਾ ਨੁਕਸਾਨ ਨਾ ਹੋਵੇ।
ਹੂੰ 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 ਜੀ ਜੀ ਹੂੰ ਜੀ ਜੀ
ਉਹ ਵੋਟ ਪੋਲਿਟਿਕਸ ਫੈਡਰਲ ਢਾਂਚੇ ਦੀ, ਪੰਥ ਪ੍ਰਥਮ ਦੀ ਔਰ ਜਿਹੜੀਆਂ ਪੰਥ ਦੀਆਂ ਸੰਸਥਾਵਾਂ ਨੂੰ ਬਚਾਉਣ ਲਈ ਉਹ ਸਿਸਟਮ ਚੋਂ ਜਿੰਨਾ ਬਚਾ ਸਕਦੇ ਉਹ ਹੋਵੇ।
ਹੂੰ ਹੂੰ
ਕਿਸੇ ਵੀ ਸਿੱਖ ਨੌਜਵਾਨ ਨੂੰ ਪੁਲਿਸ ਦੇ ਸਕੰਜੇ ਵਿੱਚ ਆਉਣ ਨਾਲੋਂ, ਉਹਦੇ ਤੇ ਜ਼ੁਲਮ ਹੋਣ ਕਰਨ ਨਾਲੋਂ ਕਰਨ ਵਾਲੀ ਤੇ ਉਹਦਾ ਪੁਲਿਸ ਮੁਕਾਬਲਾ ਬਣਾਉਣ ਵਾਲੀ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ ਮਤਲਬ ਉਸ ਡਾਇਰੈਕਟ ਕਲੈਸ਼ ਦੇ ਵਿੱਚ ਜਾਣ ਦੇ ਵਿੱਚ ਅਜੇ ਪੰਥ ਆਪਾਂ ਕਹਿ ਲਈਏ ਕਿ ਉਸ ਸਥਿਤੀ 'ਚ ਜਾਣ ਦੇ ਲਈ ਅਜੇ ਕਾਬਲ ਨਹੀਂ ਹੈਗਾ ਜਾਂ ਯੋਗ ਅਜੇ ਹਾਲ ਦੀ ਘੜੀ ਨਹੀਂ ਹੈਗਾ।
ਵਿੱਚ ਨਾ ਆਇਆ ਨਾ ਆਇਆ ਹਾਂਜੀ ਬਿਲਕੁਲ ਬਿਲਕੁਲ।
ਹੂੰ
ਸੋ ਉਹ ਤੋਂ ਬਚਾਇਆ ਜਾਵੇ, ਆਪਣੇ ਹਰੇਕ ਸਿੱਖ ਬੱਚੇ ਨੂੰ, ਹਰੇਕ ਸਿੱਖ ਬੱਚੀ ਨੂੰ ਜਿਹੜਾ ਬਚਾਇਆ ਜਾਵੇ, ਕਿਸੇ ਵੀ ਤਰ੍ਹਾਂ ਦੀ ਸਰਕਾਰ ਦੇ ਤਸ਼ੱਦਦ ਤੋਂ ਸਾਂਭਿਆ ਜਾਵੇ, ਜਿਹੜੀ ਰਾਜਨੀਤੀ ਕੀਤੀ ਜਾਵੇ ਸ਼ੁੱਧ ਖਾਲਸਾਈ ਪੰਥਕ ਜਿਹੜੀਆਂ ਫੈਡਰਲ ਢਾਂਚੇ ਦੀਆਂ ਜਿਹੜੀਆਂ ਲੋੜਾਂ ਨੇ ਉਹਦੇ ਵਿੱਚ ਕੀਤੀ ਜਾਵੇ। ਸੋ ਫਿਊਚਰ ਵਿੱਚ ਫਿਰ ਜਿਉਂ-ਜਿਉਂ ਇਹ ਬਿਲਡ ਹੁੰਦਾ, ਉਹਦੇ ਚੋਂ ਸਿੱਖ ਨੈਸ਼ਨਲਿਜ਼ਮ ਨੂੰ, ਸਿੱਖ ਐਥੋਸ ਨੂੰ, ਸਿੱਖ ਹਿਸਟਰੀ ਨੂੰ ਉਹਨੂੰ ਬਿਲਡ ਕਰਕੇ ਫਿਰ ਤੁਸੀਂ ਆਪਣੀ ਵਧੀਆ ਜਿਹੜੀ ਇਹ ਕਰ ਸਕਦੇ ਹੈਗੇ ਹੋ।
ਹੂੰ ਹੂੰ
ਸੰਭਾਵਨਾ ਹੈਗੀ ਆ ਵੀ ਬਾਕੀ ਤਿੰਨ ਧਿਰਾਂ ਇਕੱਠੀਆਂ ਹੋ ਸਕਦੀਆਂ। ਸੋ ਜੇ ਇਹ ਚੋਣ ਪੰਥ ਹਾਰ ਵੀ ਜਾਂਦਾ, ਜਿਹੜੀ ਕਿ ਸੰਭਾਵਨਾ ਘੱਟ ਹੈ, ਪਰ ਜੇ ਥੋੜੇ ਬਹੁਤੇ, ਕਿਉਂਕਿ ਸਰਕਾਰਾਂ ਕੋਲ ਬਹੁਤ ਕੁਝ ਹੈ।
ਹੂੰ
ਹੁਣ ਤੁਸੀਂ ਦੇਖੋ ਵੀ ਇੰਨਾ ਕੁਝ ਸਾਹਮਣੇ ਆਇਆ ਵੀ ਵੋਟਾਂ ਹਰਿਆਣੇ ਵਾਲੀਆਂ ਪੰਜਾਬ ਵਿੱਚ ਸ਼ਿਫਟ ਕੀਤੀਆਂ ਜਾ ਸਕਦੀਆਂ, ਮਹਾਰਾਸ਼ਟਰ ਵਾਲੀਆਂ ਹਰਿਆਣੇ ਵਿੱਚ ਸ਼ਿਫਟ ਕੀਤੀਆਂ ਜਾ ਸਕਦੀਆਂ।
ਜੀ ਹੂੰ ਜੀ
ਸੋ ਇਹ ਟੈਕਨੀਕਲ ਆ ਹੁਣ ਸਾਰਾ, ਕਿਉਂਕਿ VOTING pattern ਆ ਜਿਹੜਾ ਕਾਗਜ਼ਾਂ ਤੇ ਨਹੀਂ ਰਿਹਾ, ਤਕਨੀਕ ਤੇ ਆ ਗਿਆ ਹੋਇਆ।
ਹੂੰ ਜੀ
ਤੁਸੀਂ ਇੱਕੋ ਕਲਿੱਕ ਨਾਲ ਆ ਜਿਹੜਾ ਮਤਲਬ ਕਿ ਲੱਖਾਂ ਵੋਟ ਆ ਜਿਹੜੀ ਕਿਸੇ ਸੂਬੇ ਦੀ, ਜਾਨੂੰ ਪੈ ਜਾਣੀਆਂ ਨੇ ਵੋਟਾਂ, ਉਦੋਂ ਕਿਸੇ ਨੇ ਨਹੀਂ ਪੁੱਛਣਾ।
ਹੂੰ
ਹੁਣ ਤੁਸੀਂ ਦੇਖੋ ਆਹ ਜਿਹੜੀ ਬਿਹਾਰ ਵਿੱਚ ਚੋਣਾਂ ਦਾ ਹੋਇਆ, ਦਸ ਜਥੇਬੰਦੀਆਂ ਨੇ ਉਹਦੀ ਉਹਦੇ ਵਿਰੁੱਧ ਜਿਹੜੀਆਂ ਪਟੀਸ਼ਨਾਂ ਪਾਈਆਂ ਸੀ।
ਜੀ ਹੂੰ
ਅੱਜ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ, ਸੁਪਰੀਮ ਕੋਰਟ ਨੇ ਬਿਲਕੁਲ ਗੱਲਾਂ ਗੋਲਮੋਲ ਕਰਤੀਆਂ ਨੇ।
ਜੀ
ਕੋਈ ਸੁਪਰੀਮ ਕੋਰਟ ਨੇ ਸਟੈਂਡ ਨਹੀਂ ਲਿਆ।
ਹੂੰ
ਜੋ ਸਰਕਾਰ ਕਰ ਰਹੀ ਹੈ ਇੱਕ ਤਰ੍ਹਾਂ ਨਾਲ ਗੱਲਾਂ ਬਾਤਾਂ 'ਚ ਉਹਦੇ ਤੇ ਮੋਹਰ ਲਾ ਦਿੱਤੀ ਹੋਈ ਹੈ, ਹਨਾ।
ਹੂੰ ਹੂੰ ਹੂੰ
ਤੋਂ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਜਿਹੜੀ ਵੋਟਰ ਲਿਸਟ ਹੈਗੀ ਆ, ਜਿਹੜੀ ਤੁਸੀਂ ਫਾਈਨਲ ਵੋਟਰ ਲਿਸਟ ਆ ਉਹ ਉਹ ਪ੍ਰਕਾਸ਼ਿਤ ਕਰੋ। ਸੁਪਰੀਮ ਕੋਰਟ ਕਹਿੰਦੀ ਵੀ ਸਾਨੂੰ ਵਿਸ਼ਵਾਸ ਹੈ ਵੀ ਇਲੈਕਸ਼ਨ ਕਮਿਸ਼ਨ ਪਾਸ ਕਰ ਦੇਗਾ, ਵੀ ਵਿਸ਼ਵਾਸ ਆ ਵੀ ਫਿਰ ਤੁਹਾਡੇ ਕੋਲ ਕਿਉਂ ਆ ਰਹੇ ਆ?
ਹੂੰ ਤੇ ਫਿਰ ਤੁਹਾਡੇ ਕੋਲ ਫਿਰ ਤੁਹਾਡੇ ਕੋਲ ਕਿਉਂ ਆਏ ਆ? ਹੂੰ
ਸੁਪਰੀਮ ਕੋਰਟ ਨੇ ਸਾਰੀਆਂ ਗੱਲਾਂ ਗੋਲ ਕਰਤੀਆਂ। It means ਜਿਹੜਾ ਸਾਰਾ ਸਿਸਟਮ ਆ ਉਹ ਕੁਝ ਬੰਦਿਆਂ ਨੇ ਜਿਹੜੇ ਟੌਪ ਤੇ ਬੈਠੇ ਆ ਉਹਨਾਂ ਨੇ ਅਗਵਾ ਕਰ ਲਿਆ। ਉਸ ਅਗਵਾ ਚੋਂ ਪੰਥ ਲਈ, ਪੰਥਕ ਉਮੀਦਵਾਰਾਂ ਲਈ ਚੈਲੰਜ ਆ ਸਕਦਾ, ਪਰ ਜਜ਼ਬੇ ਨਾਲ, ਪੰਥ ਦੀਆਂ ਮਾਨਤਾਵਾਂ ਨਾਲ ਤੇ ਪੰਥ ਦੇ ਸਰੋਕਾਰਾਂ ਨਾਲ ਜੇ ਤੁਸੀਂ ਇਲੈਕਸ਼ਨ ਲੜੋਗੇ ਤਾਂ ਖਾਲਸਾ ਪੰਥ ਆ ਤੁਹਾਡੀ ਹਮਾਇਤ ਜ਼ਰੂਰ ਕਰੇਗਾ।
ਹੂੰ ਜੀ ਬਿਲਕੁਲ ਜੀ। ਤੇ ਅੱਗੇ ਆਪਾਂ ਚੱਲਦੇ ਹੈਗੇ ਹਾਂ, ਤਕਰੀਬਨ ਦਸ ਸਾਲ ਜੇ ਆਪਾਂ ਕਹੀਏ ਕਿ ਬੀਤ ਚੁੱਕੇ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਜਿਹੜੀ ਹੈ ਹੋਈ ਸੀ, ਤੇ ਉਸ ਤੋਂ ਬਾਅਦ ਕੋਟਕਪੂਰਾ ਗੋਲੀਕਾਂਡ, ਜਾਂ ਆਪਾਂ ਦੇਖਿਆ ਕਿ ਜਿਸ ਤਰੀਕੇ ਦੇ ਨਾਲ ਜੋ ਕੁਝ ਬਹਿਬਲ ਕਲਾਂ ਦੇ ਵਿੱਚ ਵਾਪਰਿਆ, ਇਸ ਨੂੰ ਲਾਹਨਤ ਦਿਵਸ ਦੇ ਤੌਰ ਤੇ, ਲਾਹਨਤ ਦਿਹਾੜੇ ਦੇ ਤੌਰ ਤੇ ਜਿਹੜਾ ਹੈ ਮਨਾਇਆ ਗਿਆ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਦਸ ਸਾਲ, ਦਸ ਸਾਲਾਂ ਦੇ ਵਿੱਚ ਤਕਰੀਬਨ ਜੇ ਆਪਾਂ ਕਹੀਏ ਕਿ ਤਿੰਨ ਸਰਕਾਰਾਂ ਜਿਹੜੀਆਂ ਨੇ ਬਦਲ ਚੁੱਕੀਆਂ ਨੇ, ਚਾਰ ਮੁੱਖ ਮੰਤਰੀ ਬਦਲ ਚੁੱਕੇ ਨੇ, ਜਿੱਥੇ ਗੱਲਾਂ ਕੀਤੀਆਂ ਗਈਆਂ ਸੀ ਕਿ ਚੌਵੀ ਘੰਟੇ ਦੇ ਅੰਦਰ ਜਿਹੜਾ ਇਨਸਾਫ ਦਿੱਤਾ ਜਾਵੇਗਾ, ਸਾਡੇ ਕੋਲ ਬੜੇ ਕਾਬਲ ਅਫਸਰ ਹੈਗੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ, ਉਹ ਵਾਲੀ ਸਰਕਾਰ ਨੂੰ ਵੀ ਤਕਰੀਬਨ ਚਾਰ ਸਾਲ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਸੋ ਇਹ ਹੈਗਾ ਵੀ ਉਹ ਸਿਸਟਮ ਦੇ ਜਿਹੜੇ ਫਲਾਜ਼ ਨੇ ਉਹਦੇ ਵਿੱਚੋਂ ਜਦੋਂ ਕੋਈ ਵੱਡਾ ਪੋਲੀਟੀਕਲ ਲੀਡਰ ਕਿਸੇ ਵੱਡੇ ਝਗੜੇ 'ਚ ਫਸ ਜਾਂਦਾ ਜਾਂ ਵੱਡੇ ਪੁਲਿਸ ਆਫੀਸਰ, ਖਾਸ ਕਰਕੇ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦਾ ਕਤਲੇਆਮ ਕਰਿਆ, ਬੇਕਿਰਕ ਸਿੱਖ ਨੌਜਵਾਨਾਂ ਨੂੰ ਕਤਲ ਕਰਿਆ, ਜਦੋਂ ਉਹ ਫਸ ਜਾਂਦੇ ਹੈਗੇ ਆ, ਫਿਰ ਜਿਹੜਾ ਸਿਸਟਮ ਹੈਗਾ ਵੀ ਉਹਨਾਂ ਨੂੰ ਇੱਕ ਵੱਖਰੇ ਢੰਗ ਨਾਲ ਆ ਜਿਹੜਾ ਉਹ ਨਜਿੱਠਦਾ ਹੈਗਾ।
ਹੂੰ ਹੂੰ ਜੀ ਜੀ ਹੂੰ
ਸੋ ਕਿਉਂਕਿ ਹੁਣ ਸਾਰੇ ਵੱਡੇ ਪੁਲਿਸ ਆਫੀਸਰ ਸੁਮੇਧ ਸੈਣੀ ਤੋਂ ਲੈ ਕੇ ਪਰਮਨਾਥ ਉਮਰਾ ਨੰਗਲ ਤੱਕ ਫਸੇ ਹੋਏ ਨੇ, ਸੋ ਇਹ ਇਸ ਤਰ੍ਹਾਂ ਹੀ ਹੋਣਾ, ਸੋ ਇਨਸਾਫ ਨਹੀਂ ਮਿਲਣਾ।
ਹੂੰ ਜੀ ਹੂੰ ਹੂੰ ਮਤਲਬ ਜੋ ਜਿੱਦਾਂ ਆਪਾਂ ਦੇਖਿਆ ਕਿ ਸਾਕਾ ਨਕੋਦਰ ਵੇਲੇ ਹੋਇਆ ਸੀ ਵੀ ਉਹ ਉਹੀ ਹਾਲ ਹੀ ਆ ਕਿ ਰਿਪੋਰਟਾਂ ਬਣਦੀਆਂ ਵੀ ਨੇ, ਫਿਰ ਕਈ ਕੁਝ ਹੋਇਆ, ਈਵਨ ਕਿ ਵਿਧਾਨ ਸਭਾ ਚਰਚਾ ਵੀ ਹੋਈ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ, ਲੱਗ ਰਿਹਾ ਸੀ ਕਿ ਸ਼ਾਇਦ ਕੁਝ ਹੋ ਜਾਏਗਾ।
ਦਸ ਸਾਲ ਹੋ ਗਏ ਉਹੀ, ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂਜੀ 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 ਨਹੀਂ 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 ਕੁਛ ਨਹੀਂ ਹੋਏਗਾ। ਜਦੋਂ ਜਿਹਦੇ ਵਿੱਚ ਸਰਕਾਰਾਂ ਫਸਦੀਆਂ ਨੇ, ਸਿਸਟਮ ਫਸਦਾ ਤੇ ਖਾਸ ਕਰਕੇ ਚੋਟੀ ਦੇ ਪੁਲਿਸ ਅਫਸਰ ਫਸਦੇ ਆ, ਉਹਨਾਂ ਕੇਸਾਂ ਵਿੱਚ ਕਦੇ ਵੀ ਇਨਸਾਫ ਨਹੀਂ ਮਿਲੇਗਾ।
ਹੂੰ ਹੂੰ ਹੂੰ
ਸੋ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਜਿਹੜਾ ਹੈਗਾ ਉਹ ਦਿਵਸ ਆ ਜਿਹੜਾ ਮਨਾਇਆ ਗਿਆ ਹੈਗਾ ਵੀ ਇੱਕ ਤਰ੍ਹਾਂ ਨਾਲ ਦਰਦਨਾਕ ਢੰਗ ਨਾਲ
ਔਰ ਦੇਖੋ ਵੀ ਕਿੰਨੀ ਕਿੰਨੀ ਆਪਾਂ ਕਹਿ ਸਕਦੇ ਹਾਂ ਕਿ ਹੈਰਾਨੀ ਵਾਲੀ ਗੱਲ ਆ ਕਿ ਉੱਥੇ ਜਾਣ ਵਾਲੇ ਚਿਹਰਿਆਂ ਦੇ ਚਿਹਰੇ ਜਿਹੜੇ ਨੇ ਉਹ ਬਦਲ ਗਏ ਨੇ।
ਬਦਲ ਗਏ ਨੇ।
ਪਹਿਲਾਂ ਆਪਾਂ ਦੇਖਿਆ ਕੁਲਤਾਰ ਸਿੰਘ ਸੰਧਵਾਂ ਹੁਣੀ, ਈਵਨ ਕਿ ਭਗਵੰਤ ਸਿੰਘ ਮਾਨ ਹੁਣੀ ਵੀ ਉੱਥੇ ਜਾਂਦੇ ਹੁੰਦੇ ਸਨ, ਈਵਨ ਕਿ ਜੇ ਪੁਰਾਣੀ ਸਰਕਾਰ ਦੀ ਗੱਲ ਕਰੀਏ, ਸੁਖਜਿੰਦਰ ਸਿੰਘ ਰੰਧਾਵਾ ਉਹ ਜਾਂਦੇ ਹੁੰਦੇ ਸਨ, ਹੁਣ ਜਿਹੜਾ ਹੈਗਾ ਕਿ ਇੰਨੇ ਲੰਮੇ ਸਮੇਂ ਬਾਅਦ ਜਥੇਦਾਰ ਜੇ ਆਪਾਂ ਗਿਆਨੀ ਹਰਪ੍ਰੀਤ ਸਿੰਘ ਹੁਣੀ ਉਹ ਗਏ ਹੈਗੇ ਨੇ।
ਮਾਨ ਜਾਂਦੇ ਹੁੰਦੇ ਸੀ। ਸਾਰੇ ਉਹ ਗਏ। ਹਾਂਜੀ ਹਾਂਜੀ।
ਜੀ
ਨਹੀਂ, ਤੁਸੀਂ ਦੇਖੋ ਵੀ ਜਦੋਂ ਭਗਵੰਤ ਮਾਨ ਦਾ ਦੇਖੋ, ਜਦੋਂ ਭਾਈ ਉਹਨਾਂ ਨੇ ਹਰਿਆਣੇ ਵਿੱਚ ਮੋਰਚਾ ਲਾਇਆ ਸੀ, ਸਿੰਘ ਜਿਹੜੇ ਜਿਹੜੇ ਸ਼ਹੀਦ ਗੁਰਬਖਸ਼ ਸਿੰਘ ਨੇ, ਪਹਿਲਾਂ ਮੋਹਾਲੀ ਵਿੱਚ ਸੀ, ਫਿਰ ਹਰਿਆਣੇ ਵਿੱਚ ਸੀ।
ਜੀ ਗੁਰਬਖਸ਼ ਸਿੰਘ ਖਾਲਸਾ ਜੀ, ਹੂੰ ਫਿਰ ਹਰਿਆਣੇ ਚਲਾਇਆ ਸੀ ਜੀ।
ਉਹਨਾਂ ਨੇ ਹਰਿਆਣੇ ਤੋਂ ਚੱਲ ਕੇ ਸ਼੍ਰੀ ਅਕਾਲ ਤਖਤ ਸਾਹਿਬ ਮੱਥਾ ਟੇਕਣ ਦਾ ਪ੍ਰੋਗਰਾਮ ਬਣਾਇਆ ਸੀ ਔਰ ਭਗਵੰਤ ਮਾਨ ਉਦੋਂ ਮੈਂਬਰ ਆਫ ਪਾਰਲੀਮੈਂਟ ਸੀ।
ਹੂੰ ਜੀ ਜੀ
ਉਹਨਾਂ ਨੇ ਕਿਹਾ ਸੀ ਮੈਂ ਤੁਹਾਨੂੰ ਆਪਣੀ ਗੱਡੀ ਵਿੱਚ ਲੈ ਕੇ ਜਾਵਾਂਗਾ, ਹਨਾ।
ਹੂੰ ਗੱਡੀ 'ਚ ਲੈ ਕੇ ਜਾਊਂਗਾ ਜੀ ਜੀ
ਵੀ ਤੁਸੀਂ ਦੇਖੋ ਉਹ ਹਾਲਾਤ ਭਗਵੰਤ ਮਾਨ ਦੇ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਇੱਕ ਤਤਪਰਤਾ, ਇੱਕ ਜਜ਼ਬਾ
ਹੂੰ ਬਿਲਕੁਲ। ਈਵਨ ਕਿ ਪ੍ਰੋਫੈਸਰ ਭੁੱਲਰ ਦੇ ਜਦੋਂ ਆਪਾਂ ਕਹੀਏ ਕਿ ਥੋੜ੍ਹੇ ਦਿਨ ਪਹਿਲਾਂ ਦੀ, ਇਹਨਾਂ ਦੀ ਇਲੈਕਸ਼ਨ ਤੋਂ ਕੁਝ ਦਿਨ ਪਹਿਲਾਂ ਦੀ ਹੈ, ਕਹਿੰਦਾ ਕਿ ਉਹਨਾਂ ਤੇ ਵੀ ਕਾਰਵਾਈ ਹੋਊਗੀ, ਵੀ ਉਹ ਵੀ ਜਿਹੜੇ ਨੇ ਛੱਡੇ ਜਾਣਗੇ ਜਾਂ ਉਹਨਾਂ ਵਾਲੇ ਕੇਸ ਵੀ ਜਿਹੜੇ ਮਸਲੇ ਜਿਹੜੇ ਸੁਲਝਾਏ ਜਾਣਗੇ।
ਪਹਿਲਾਂ ਦੀ। ਹਾਂਜੀ ਹਾਂਜੀ, ਕਰੇ ਜਾਣਗੇ। ਪਰ ਹੁਣ ਤੁਸੀਂ ਦੇਖੋ ਵੀ ਬਿਲਕੁਲ ਹੀ ਸਾਰਾ ਉਲਟ ਫੇਰ ਹੋ ਗਿਆ।
ਹੂੰ
ਈਵਨ ਭਾਈ ਗੁਰਮੀਤ ਸਿੰਘ ਦਾ ਜਿਹੜੀ ਤੁਸੀਂ ਦੇਖੋ ਹੜ੍ਹਾਂ ਦੌਰਾਨ ਇੱਕ ਡੀਸੀ ਆ ਜਿਹੜੀ ਕਾਫੀ ਚਰਚਿਤ ਹੋਈ ਸੀ, ਸਾਕਸ਼ੀ ਸਾਹਨੀ, ਜਿਹੜੀ ਅੰਮ੍ਰਿਤਸਰ ਦੀ ਡੀਸੀ ਆ, ਵੀ ਉਹ ਘਰ ਘਰ ਜਾ ਕੇ ਮੀਂਹਾਂ ਵਿੱਚ ਫਿਰ ਰਹੀ ਹੈ, ਉਹ ਉਦੋਂ ਪਟਿਆਲੇ ਦੀ ਡੀਸੀ ਸੀਗੀ।
ਜੀ ਜੀ ਹੂੰ ਜੀ ਜੀ ਹੂੰ ਜੀ
ਉਹਨੇ ਭਾਈ ਗੁਰਮੀਤ ਸਿੰਘ ਦੀ ਜਿਹੜੀ ਹੈਗੀ ਆ ਪੱਕੀ ਰਿਹਾਈ ਦੇ ਵਿਰੁੱਧ ਆ ਜਿਹੜਾ ਉਹ ਉਹ ਸਟੈਂਡ ਲਿਆ ਸੀ ਤੇ ਉਹ ਰਿਹਾਈ ਰੱਦ ਹੋ ਗਈ ਸੀ ਉਹਨਾਂ ਦੀ, ਉਹ ਦੁਬਾਰੇ ਆ ਜਿਹੜੇ ਜੇਲ੍ਹ ਵਿੱਚ ਚਲੇ ਗਏ ਸੀ।
ਹੂੰ ਹੂੰ ਸਟੈਂਡ ਲਿਆ ਸੀ। ਹੂੰ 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 ਜੀ
ਸੋ ਇਸ ਤਰ੍ਹਾਂ ਕਿਉਂਕਿ ਹਾਈ ਕੋਰਟ ਨੇ ਮੰਗਿਆ ਸੀਗਾ, ਇਹਨਾਂ ਨੇ ਲਿਖ ਕੇ ਪਟਿਆਲਾ ਪ੍ਰਸ਼ਾਸਨ ਨੇ ਡੀਸੀ ਵੱਲੋਂ ਲਿਖ ਕੇ ਦਿੱਤਾ ਸੀਗਾ ਵੀ ਇਹ ਖਤਰਨਾਕ ਅਪਰਾਧੀ ਹੈ ਔਰ ਇਹਦੇ ਨਾਲ ਦੇਸ਼ ਦੀ ਏਕਤਾ ਨੂੰ ਜਿਹੜਾ ਖਤਰਾ ਹੋ ਸਕਦਾ।
ਹੂੰ ਹੂੰ ਪਰ ਇਹ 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 ਕਿਹੋ ਜਿਹੇ ਖਤਰਨਾਕ ਅਪਰਾਧੀ ਨੇ ਜਿਹੜੇ ਬਾਹਰ ਆ ਕੇ ਹੱਥੀਂ ਕਿਰਤ ਕਰਦੇ ਨੇ, ਕੋਈ ਰਿਕਸ਼ੇ ਚਲਾਉਂਦਾ ਏ, ਕੋਈ ਆਪਾਂ ਕਹਿ ਲਈਏ ਕਿ ਹੱਥੀਂ ਮਿਹਨਤ ਕਰਦਾ ਏ, ਥੋੜ੍ਹਾ ਬਹੁਤਾ ਆਪਾਂ ਕਹਿ ਲਈਏ ਕਿ ਗੁਜ਼ਾਰਾ ਬਸਰ ਕਰਕੇ ਆਪਣੇ ਪਰਿਵਾਰ ਨੂੰ ਪਾਲਦੇ ਹੈਗੇ ਨੇ।
ਕਰਦੇ ਨੇ। ਹਾਂਜੀ, ਹੂੰ ਹੂੰ ਚੱਲਦੇ ਹੁੰਦੇ।
ਇਹ ਕਿਹੋ ਜਿਹੇ ਖਤਰਨਾਕ ਅਪਰਾਧੀ ਨੇ? ਤੇ ਦੂਜੇ ਬੰਨੇ ਉਹ ਜਿਨ੍ਹਾਂ ਦੇ ਬਲਾਤਕਾਰ ਸਾਬਤ ਹੋ ਚੁੱਕੇ ਨੇ, ਜਿਨ੍ਹਾਂ ਦੇ ਦਸ ਦਸ ਸਾਲ ਦੀਆਂ ਕੈਦਾਂ ਨੇ, ਉਹਨਾਂ ਨੂੰ ਇੰਨਾ ਆਪਾਂ ਕਹਿ ਲਈਏ ਕਿ ਤਗੜਾ ਜਿਹੜਾ ਹੈਗਾ ਹੈ ਕਿ ਆਮਾ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਪੂਰੇ ਲਸ਼ਕਰ ਦੇ ਨਾਲ ਉਹਨਾਂ ਨੂੰ ਵਿਦਾ ਕੀਤਾ ਜਾਂਦਾ ਹੈ, ਪਰੋਲਾਂ ਦਿੱਤੀਆਂ ਜਾਂਦੀਆਂ ਨੇ।
ਹਾਂਜੀ, ਲਗਾਤਾਰ। ਹਾਂਜੀ ਹਾਂਜੀ, ਉਹਨਾਂ ਦੀ ਵੀਹ ਸਾਲ ਦੀ ਹੈ ਮਨ ਲੱਗਦੀ ਜਿਹੜੇ ਸਿਰਸੇ ਵਾਲੇ ਦੀ, ਉਹਨਾਂ ਨੇ ਬਾਹਰ ਹੀ ਕਟਾ ਦੇਣੀ ਆ।
ਹੂੰ ਜੀ
ਉਹ ਪੰਦਰਾਂ ਕੁ ਦਿਨ ਜੇਲ੍ਹ 'ਚ ਰਹਿੰਦਾ, ਛੇ ਮਹੀਨੇ ਬਾਹਰ ਜਾਂ ਚਾਰ ਮਹੀਨੇ ਬਾਹਰ ਆ ਜਾਂਦਾ, ਉਹਦੇ ਵੀਹ ਸਾਲ ਐਂ ਹੀ ਕਟਾ ਦੇਣੇ ਵੀ ਪੰਦਰਾਂ ਕੁ ਦਿਨ ਜੇਲ੍ਹ 'ਚ, ਪਤਾ ਨਹੀਂ ਵੀ ਰਾਤ ਨੂੰ ਜੇਲ੍ਹ 'ਚ ਹੁੰਦਾ ਵੀ ਆ ਕਿ ਨਹੀਂ, ਕੁਛ ਵੀ ਕੁਛ ਵੀ ਹੋ ਸਕਦਾ ਉਸ ਸਿਸਟਮ ਵਿੱਚ ਨਾ।
ਹੂੰ ਬਾਹਰ ਆ ਜਾਂਦਾ। ਹੂੰ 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 ਜੀ
ਸੋ ਇਹੀ ਹੈ ਵੀ ਜਿੱਥੇ ਵੱਡੇ ਪੁਲਿਸ ਆਫੀਸਰ ਫਸਦੇ ਆ, ਵੱਡੇ ਰਾਜਨੀਤੀਵਾਨ ਫਸਦੇ ਆ, ਉਹਨਾਂ ਕੇਸਾਂ ਦੇ ਫੈਸਲੇ ਨਹੀਂ ਹੁੰਦੇ।
ਹੂੰ
ਪੰਥ ਦੇ ਹੱਕ ਵਿੱਚ ਜਾਂ ਲੋਕਾਂ ਦੇ ਹੱਕ ਵਿੱਚ ਅਦਾਲਤਾਂ ਨੂੰ ਡਰਾ ਲਿਆ ਜਾਂਦਾ ਜਾਂ ਅਦਾਲਤਾਂ ਆਪ ਹੀ ਹੈਂਡ ਇਨ ਗਲਵ ਨੇ ਵੀ ਤੁਸੀਂ ਚੱਲਦੇ ਰਹੋ, ਅਸੀਂ ਤੁਹਾਡੇ ਨਾਲ ਹੀ ਆ, ਕਿਉਂਕਿ ਸਾਰਾ ਸਿਸਟਮ ਇੱਕ ਹੀ ਹੈਗਾ ਉਹਦੇ ਚੋਂ।
ਹੂੰ ਹੂੰ ਹੂੰ
ਫਿਰ ਜਦੋਂ ਸਾਰਾ ਇੱਕੋ ਹੀ ਸਿਸਟਮ ਹੈਗਾ, ਉਹਦੇ ਚੋਂ ਇੱਕ ਦੂਜੇ ਨੂੰ ਉਹ ਬਚਾ ਰਹੇ ਨੇ।
ਜੀ ਬਿਲਕੁਲ ਜੀ।